ਆਹ ਮਾਤਾ ਨੂੰ ਵੈਸੇ ਲਾ ਗਿਆ।
ਕੱਲਾ ਛੱਡੀ ਉਹਨਾਂ ਸਿੰਘ ਸਰਦਾਰ ਨੂੰ, ਕੱਲਾ ਛੱਡੀ ਸਿੰਘ ਸਰਦਾਰ ਨੂੰ, ਹੋ
ਬਾਕੀ ਤਾੜੀ ਤੇ ਮਾਰੋ ਜੀ। ਇਹ ਤਾਂ
ਬਾਬਾ ਨਾਨਕਾ, ਬਾਬਾ ਨਾਨਕਾ। ਕੱਲੀ ਛੱਡੀ ਕੇ ਛੱਡੀ ਨਾ ਹੀਰ ਮਟਿਆਰ ਹੋ, ਕੇ ਛੱਡੀ ਨਾ ਹੀਰ ਮਟਿਆਰ ਕੌਣ ਚੱਲੀ ਆਵੀਂ ਬਾਬਾ।
ਸਾਰੇ ਛੋਟ ਹੀ ਚਾਹੀਦੇ ਆ। ਨਹੀਂ
ਠੀਕ ਕਰਾ ਲੋਕਾਂ ਦਾ ਕੰਮ ਕਰੋ ਤੇ ਕਿਸੇ ਨੂੰ ਨਾ ਨਾ ਕਰੋ। ਜਿਹੜਾ ਵੀ ਆ ਜਾਂਦਾ, ਕਾਂਗਰਸੀ ਆ ਜਾਏ, ਅਕਾਲੀ ਆ ਜਾਏ, ਸਭ ਨੂੰ ਜੀ ਆਇਆਂ ਨੂੰ।
ਗੈਂਗਸਟਰਵਾਦ ਦਾ ਨਾਮ ਵਿੱਚ ਚੱਲ ਰਿਹਾ ਸੀ ਉਹਦੇ ਬਾਰੇ?
ਉਹ ਵੇਖੋ ਜੀ, ਜੋ ਮਰਜ਼ੀ ਕੋਈ ਕਹਿੰਦਾ ਰਹੇ, ਉਹ ਤੇ ਸਾਨੂੰ ਜਿਹੜੇ ਹੈਗੇ ਉਹ ਫਿਰ ਜ਼ਾਹਰ ਕਰਦੇ ਪਏ, ਅਸੀਂ ਵੀ ਹੈਗੇ ਹਾਂ। ਸਾਡੀ ਤੇ ਪਾਰਟੀ ਜਿਹੜੀ ਐਵੇਂ ਆਮ ਆਮ ਪਾਰਟੀ ਆ, ਕੋਈ ਕਿਸੇ ਨਾਲ ਕੋਈ ਲਾਕਾ ਦੇਕਾ ਨਹੀਂ ਸਾਡਾ ਹੈਗਾ।
ਗੈਂ- ਜਿਹੜੇ ਗੈਂਗਸਟਰ ਇਹ ਤਾਂ ਪਹਿਲਾਂ ਹੀ ਪੈਦਾ ਹੋ ਚੁੱਕੇ ਸੀ, ਤੇ ਕੀ ਇਹ ਤੁਹਾਡੇ ਤੇ ਕਿਉਂ ਮੜਿਆ ਜਾ ਰਿਹਾ ਸੀ?
ਇਹ ਫਿਰ ਹੁਣ ਗਲਤ ਹੈ, ਜੋ ਮਰਜ਼ੀ ਮੜੀ ਜਾਏ, ਬੋਲਣ ਦੀ ਗੱਲ ਹੈ, ਜੋ ਮਰਜ਼ੀ ਬੋਲ ਲੈਣ, ਕਿਸੇ ਨੇ ਜ਼ਬਾਨ ਥੋੜੀ ਫੜ ਲੈਣੀ, ਨਾ ਸਾਡੀ ਫੜ ਲੈਣੀ, ਉਹਦੀ ਫੜ ਲੈਣੀ। ਪਰ ਸਾਡਾ ਆਮ ਪਾਰਟੀ ਹੈ, ਅਸੀਂ ਆਮ ਪਾਰਟੀ ਨਾਲ ਕੰਮ ਕਰਾਂਗੇ, ਆਮ ਪਾਰਟੀ ਨਾਲ ਰਵਾਂਗੇ।
ਪਹਿ- ਪਹਿਲਾ ਜਿਹੜਾ ਵਾ
ਜਿਹੜੀ ਆਮ ਆਮ ਹੀ ਜਿਹੜਾ ਚੱਲਦਾ ਰਿਹਾ ਚੋਣ ਪ੍ਰਚਾਰ ਦੇ ਵਿੱਚ ਵੀ ਹੰਕਾਰ ਤੇ ਪਰਿਵਾਰ ਵਿਰੁੱਧ ਲੜਾਈ ਹੈ, ਕੀ ਲੱਗਦਾ ਕਿ ਅੱਜ ਜਿੱਤ ਹੋਈ ਹੈ?
ਸਾ ਹਾਂਜੀ ਹਾਂਜੀ, ਇਹ ਹੰਕਾਰ ਉਹਦਾ ਜੀ, ਉਹਦੇ ਅੱਗੇ ਆਇਆ।
ਤੁਹਾਨੂੰ ਵਧਾਈਆਂ ਜੀ।
ਬਾਕੀ ਸਭ ਤੋਂ ਆਂਦਾ ਸੀ ਵੀ ਮੈਂ ਗੁਰਦੀਪ ਸਿੰਘ ਰੰਧਾਵੇ ਦੀ ਮੋਢੇ ਧੌਣ ਤੇ ਗੋਡਾ ਦੇਣਾ, ਉਹ ਬਾਬੇ ਬੁੱਢੇ ਸਾਹਿਬ ਨੇ ਇਹਨੂੰ ਬਚਾਇਆ ਤੇ ਹੁਣ ਉਹਦੀ ਗੋ- ਉਹਦੀ ਧੌਣ ਤੇ ਆ ਗਿਆ।